ਵਿਧਾਨ ਸਭਾ ਹਲਕਾ ਅਟਾਰੀ ਦੇ ਅਧੀਨ ਆਉਂਦੇ ਪਿੰਡ ਖੈਰਾਬਾਦ ਤੋਂ ਅਜਨਾਲਾ ਰੋਡ ਚੌਂਕ ਮੀਰਾਂਕੋਟ ਤੱਕ ਜਾਂਦੀ ਸੜਕ ਦੀ ਖਸਤਾ ਹਾਲਤ ਕਾਰਨ ਇਲਾਕੇ ਦੇ ਵਸਨੀਕਾਂ ਨੂੰ ਰੋਜ਼ਾਨਾ ਆਵਾਜਾਈ ਵਿੱਚ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹਨਾਂ ਸੜਕਾਂ ਤੇ ਵੱਡੇ ਟੋਏ ਪੈ ਜਾਣ ਕਾਰਨ ਨਾ ਹੀ ਚੱਲਣ ਵਾਲੇ ਵਾਹਨ ਸੁਰੱਖਿਅਤ ਹਨ ਅਤੇ ਨਾ ਹੀ ਪੈਦਲ ਰਾਹਗੀਰ। ਇਸ ਸਬੰਧੀ ਗੱਲ ਕਰਦਿਆਂ ਪਿੰਡ ਖੈਰਾਬਾਦ ਦੇ ਮੌਜੂਦਾ ਪੰਚਾਇਤ ਮੈਂਬਰ ਡਾਕਟਰ ਰਣਜੀਤ ਸਿੰਘ ਰਾਣਾ ਨੇ ਦੱਸਿਆ ਕਿ ਇਹ ਸੜਕ ਨਿਰੰਤਰ ਵਰਤੀ ਜਾਂਦੀ ਹੈ ਅਤੇ ਤਿੰਨਾਂ ਚਾਰਾਂ ਪਿੰਡਾਂ ਨੂੰ ਜੋੜਦੀ ਹੈ, ਜਿੱਥੇ ਦੋ ਤਿੰਨ ਗੈਸ ਏਜੰਸੀਆਂ ਅਤੇ ਉਦਯੋਗਿਕ ਯੂਨਿਟ ਵੀ ਮੌਜੂਦ ਹਨ। ਇੱਥੇ ਹੈਵੀ ਟਰੱਕਾਂ ਅਤੇ ਟਰੈਕਟਰ ਟਰਾਲੀਆਂ ਦੀ ਆਵਾਜਾਈ ਹਮੇਸ਼ਾ ਲਗਾਤਾਰ ਰਹਿੰਦੀ ਹੈ। ਹਾਲ ਹੀ ਵਿੱਚ ਹੋਏ ਮੀਂਹ ਕਾਰਨ ਸੜਕ ਬਹੁਤ ਜ਼ਿਆਦਾ ਟੁੱਟ ਗਈ ਹੈ, ਜਿਸ ਨਾਲ ਕਈ ਥਾਵਾਂ ਤੇ ਟੋਏ ਬਣ ਗਏ ਹਨ। ਡਾਕਟਰ ਰਾਣਾ ਨੇ ਦੋਸ਼ ਲਾਇਆ ਕਿ ਨਾ ਤਾਂ ਇਲਾਕੇ ਦੇ ਐਮਐਲਏ ਅਤੇ ਨਾ ਹੀ ਐਮਪੀ ਨੇ ਅਜੇ ਤੱਕ ਕੋਈ ਧਿਆਨ ਦਿੱਤਾ ਹੈ। ਉਨ੍ਹਾਂ ਪੰਜਾਬ ਸਰਕਾਰ ਅਤੇ ਸੰਬੰਧਿਤ ਪੀਡਬਲਯੂਡੀ ਵਿਭਾਗ ਨੂੰ ਅਪੀਲ ਕੀਤੀ ਹੈ ਕਿ ਇਸ ਸੜਕ ਦੀ ਤੁਰੰਤ ਮੁਰੰਮਤ ਕਰਵਾਈ ਜਾਵੇ ਤਾਂ ਜੋ ਆਮ ਲੋਕਾਂ ਨੂੰ ਹੋ ਰਹੀਆਂ ਦਿੱਕਤਾਂ ਤੋਂ ਛੁਟਕਾਰਾ ਮਿਲ ਸਕੇ। ਇਲਾਕਾ ਨਿਵਾਸੀਆਂ ਨੇ ਵੀ ਸਰਕਾਰ ਕੋਲੋਂ ਜਲਦੀ ਕਾਰਵਾਈ ਦੀ ਉਮੀਦ ਜਤਾਈ ਹੈ।
ਹਾਂਜੀ, ਮੇਰਾ ਨਾਂ ਜੀ ਆਪਣਾ ਡਾਕਟਰ ਰਣਜੀਤ ਸਿੰਘ, ਪਿੰਡ ਖੈਰਾਬਾਦ ਹੈ। ਮੈਂ ਪੰਚਾਇਤ ਮੈਂਬਰ ਹਾਂ ਮੌਜੂਦਾ। ਤੇ ਬੇਨਤੀ ਹੈ ਕਿ ਸਾਡੀ ਜਿਹੜੀ ਮੌਜੂਦਾ ਸੜਕ ਜਿਹੜੀ ਹੈ ਮੀਰਾਂਕੋਟ ਚੌਂਕ ਤੋਂ ਇਹ ਸਿੱਧੀ ਛੇਹਰਟੇ ਨੂੰ ਜਾਂਦੀ ਲਿੰਕ ਕਰਦੀ ਆ, ਤੇ ਇਸ ਪਿੰਡ ਤੇ ਕੋਈ ਤਕਰੀਬਨ ਘੱਟੋ ਘੱਟ 10-12 ਪਿੰਡ ਇਸ ਸੜਕ ਨੂੰ ਅਟੈਚ ਕਰਦੇ ਆ। ਤੇ ਇੱਥੇ ਇੰਨੀ ਸਮੱਸਿਆ ਵੀ ਅਸੀਂ ਆਪਣੇ ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਪਹਿਲ ਦੇ ਆਧਾਰ ਤੇ ਇਹ ਸੜਕ ਵੱਲ ਧਿਆਨ ਦਿੱਤਾ ਜਾਵੇ। ਇੱਥੇ ਲਾਗੇ ਸਕੂਲ ਹੈ, ਸਰਕਾਰੀ ਸਕੂਲ ਖੁੱਲ੍ਹ ਚੁੱਕਾ, ਛੋਟੇ ਛੋਟੇ ਬੱਚੇ ਉਸ ਪਾਣੀ ਦੇ ਵਿੱਚ, ਜਰਾ ਕੁ ਬਾਰਿਸ਼ ਹੁੰਦੀ ਹੈ ਤੇ ਪਾਣੀ ਦਾ ਉਹ ਮਤਲਬ ਬਹੁਤ ਜ਼ਿਆਦਾ ਇਕੱਠਾ ਹੋ ਜਾਂਦਾ, ਬੱਚੇ ਉੱਥੇ ਡਿੱਗਦੇ ਆ, ਲੇਡੀ ਸਟਾਫ ਆ ਉਹ ਵਿਚਾਰਿਆਂ ਕੋਲ ਲੰਘਿਆ ਨਹੀਂ ਜਾਂਦਾ, ਬੜਾ ਮੁਸ਼ਕਿਲ। ਅਸੀਂ ਸਾਰੇ ਪਿੰਡ ਵਾਲੇ ਪੰਚਾਇਤ ਵਾਲੇ ਆ ਕੇ ਉਹਨਾਂ ਨੂੰ ਲੰਘਾਉਂਦੇ ਆ। ਇਹ ਸਾਡੀ ਬੇਨਤੀ, ਅਸੀਂ ਸਾਡਾ ਮੌਜੂਦਾ ਐਮਐਲਏ ਸਾਹਿਬ ਵੀ ਆਏ ਸੀ, ਉਹਨਾਂ ਨੂੰ ਬੇਨਤੀ ਕੀਤੀ, ਪਰ ਉਹਨਾਂ ਨੇ ਕੋਈ ਸਾਡੀ ਸਾਰ ਨਹੀਂ ਲਈ। ਅਸੀਂ ਮੌਜੂਦਾ ਸਾਡੇ ਐਮਪੀ ਸਾਹਿਬ ਨੇ ਔਜਲਾ ਸਾਹਿਬ, ਉਹਨਾਂ ਨੂੰ ਬੇਨਤੀ ਕੀਤੀ ਦੋ ਤਿੰਨ ਵਾਰੀ ਜਾ ਕੇ, ਉਹਨਾਂ ਵੀ ਕੋਈ ਸਾਡੇ ਪ੍ਰਤੀ ਗੱਲ ਨਹੀਂ ਕੋਈ ਸੁਣੀ। ਤੇ ਅਸੀਂ ਹੁਣ ਪ੍ਰਸ਼ਾਸਨ ਨੂੰ ਸਰਕਾਰ ਕੋਲ ਇਹ ਮੰਗ ਕਰਦੇ ਵੀ ਪਹਿਲ ਦੇ ਆਧਾਰ ਤੇ ਸਾਡਾ ਇਹ ਜਿਹੜੀ ਹੈ ਸਾਡੀ ਬੇਸਿਕ ਨੀਡ ਆ, ਤੇ ਇਹਦੇ ਵੱਲ ਧਿਆਨ ਦਿੱਤਾ ਜਾਏ ਤਾਂ ਕਿ ਸੜਕ ਜਿਹੜੀ ਹੈ ਇਸ ਤੋਂ ਜਿਹੜੇ ਮੇਨ ਐਕਸੀਡੈਂਟ ਹੁੰਦੇ ਆ, ਬਜ਼ੁਰਗ ਲੰਘਦੇ ਆ, ਲੇਡੀਜ਼ ਵਿਚਾਰ ਲੰਘਦੀਆਂ ਨੇ ਤੇ ਬੱਚੇ ਲੰਘਦੇ ਆ, ਉਹ ਐਕਸੀਡੈਂਟ ਤੋਂ ਬਚਾਅ ਹੋ ਸਕੇ।
ਕੀ ਮੰਗ ਕਰਦੇ ਹੋ? ਤੁਸੀਂ ਪਿੰਡ ਦੀ ਸਰਪੰਚ ਨਾਲ ਗੱਲਬਾਤ ਨਹੀਂ ਕੀਤੀ ਵੀ ਇਹ ਸਮੱਸਿਆ ਆ ਰਹੀ ਹੈ?
ਪੰਚਾਇਤ ਨੂੰ ਗੱਲ ਕੀਤੀ, ਪੰਚਾਇਤ ਦੋ ਤਿੰਨ ਵੀ ਐਮਐਲਏ ਐਮਪੀ ਸਾਹਿਬ ਨੂੰ ਮਿਲ ਕੇ ਆਏ ਆ, ਔਜਲਾ ਸਾਹਿਬ ਨੂੰ। ਉਹਨਾਂ ਨੂੰ ਬੇਨਤੀ ਕੀਤੀ, ਰਿਕੁਐਸਟ ਕੀਤੀ, ਉਹਨਾਂ ਕਿਹਾ ਵੀ, ਪਰ ਕੋਈ ਅਸਰ ਨਹੀਂ ਹੋਇਆ ਉਹਨਾਂ ਤੇ।
ਉਹ ਕਹਿੰਦੇ ਵੀ ਸੜਕ ਨਹੀਂ ਬਣ ਸਕਦੀ, ਤੁਹਾਡੇ ਪੱਚ ਹੀ ਲਵਾ ਦਾਂਗੇ। ਪੱਚ ਵੀ ਨਹੀਂ ਅੱਜ ਤੱਕ ਲਵਾਏ ਸਾਨੂੰ। ਅਸੀਂ ਪੰਜ ਵਾਰੀ ਉਹਦੇ ਚੱਕਰ ਲਾ ਚੁੱਕੇ ਹਾਂ, ਪਰ ਹੁਣ ਅਸੀਂ ਜਾਣਾ ਬੰਦ ਕਰਤਾ। ਜਦੋਂ ਕੋਈ ਗੱਲ ਦੀ ਸੁਣਵਾਈ ਨਹੀਂ ਹੁੰਦੀ ਤੇ ਕੀ ਕਰਨਾ ਫਿਰ ਅਸੀਂ?
ਤੇ ਵੱਡੇ ਪੱਧਰ ਤੇ ਲੋਕਾਂ ਨੇ ਪੰਜਾਬ ਸਰਕਾਰ ਨੂੰ ਵੋਟ ਪਾ ਕੇ ਬਣਾਇਆ ਵਾ।
ਹਾਂਜੀ।
ਤੇ ਕੀ ਕਾਰਨ ਮੰਨਦੇ ਵੀ ਇਹ ਜਿਹੜੀ ਸੜਕ ਆ, ਜਿਹੜੀ ਤੁਹਾਡੀ ਨਹੀਂ ਬਣ ਰਹੀ?
ਦੇਖੋ ਜੀ, ਅਸੀਂ ਤੇ ਹੁਣ ਇਹ ਤੇ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਪਹਿਲ ਦੇ ਆਧਾਰ ਤੇ ਸੜਕ ਵੱਲ ਵੀ ਧਿਆਨ ਦਿੱਤਾ ਜਾਵੇ। ਜੇ ਤੇ ਇੰਨੇ ਕੰਮ ਕਰਦੇ, ਜੇ ਸਰਕਾਰ ਇੰਨੇ ਦਾਅਵੇ ਕਰ ਰਹੀ ਹੈ, ਹਾਂਜੀ, ਔਨ ਗਰਾਊਂਡ ਆਣ ਕੇ ਵੇਖੇ ਇਸ ਹਾਲ, ਇਸ ਪਿੰਡ ਵੱਲ ਵੀ ਧਿਆਨ ਦਿੱਤਾ ਜਾਵੇ। ਇਸ ਪਿੰਡ 1 ਰੁਪਈਆ ਗ੍ਰਾਂਟ ਨਹੀਂ ਆਈ। ਆਮ ਆਦਮੀ ਪਾਰਟੀ ਤੱਕ 1 ਰੁਪਈਆ ਗ੍ਰਾਂਟ ਨਹੀਂ ਦਿਸੀ ਪਿੰਡ ਸਾਡੇ ਖੈਰਾਬਾਦ ਨੂੰ।
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕੀ ਮੰਗ ਕਰਦੇ ਹੋ?
ਅਸੀਂ ਉਹਨਾਂ ਕੋਲ ਇਹ ਮੰਗ ਕਰਦੇ ਹਾਂ ਵੀ ਮੁੱਖ ਮੰਤਰੀ ਸਾਹਿਬ, ਜਿੰਨੇ ਸੰਬੰਧਿਤ ਮਹਿਕਮੇ ਆ, ਉਹਨਾਂ ਨੂੰ ਹਦਾਇਤ ਕੀਤੀ ਜਾਵੇ ਤੇ ਪਹਿਲ ਦੇ ਆਧਾਰ ਤੇ ਇਹ ਸਾਡੀ ਸੜਕ ਦਾ ਵੱਲ ਜਿਹੜਾ ਧਿਆਨ ਦਿੱਤਾ ਜਾਵੇ, ਤਾਂ ਕਿ ਜਿਹੜੇ ਕੀਮਤੀ ਜਾਨਾਂ ਵਾ ਉਹ ਜਾਨ ਤੋਂ ਬਚ ਸਕਣ।
ਮੇਰਾ ਨਾਮ ਸਰਬਜੀਤ ਸਿੰਘ ਲਾਡਾ ਵਾ ਜੀ, ਮੈਂ ਪਿੰਡ ਖੈਰਾਬਾਦ ਦਾ ਵਸਨੀਕ ਹਾਂ। ਸਾਡੀ ਜਿਹੜੀ ਆ ਸੜਕ ਵਾ, ਸਾਡਾ ਪਿੰਡ ਖੈਰਾਬਾਦ ਏਅਰਪੋਰਟ ਰੋਡ, ਅਜਨਾਲਾ ਰੋਡ ਤੋਂ ਲੈ ਕੇ ਇਹ ਸੜਕ ਘਨੂਪੁਰ ਕਾਲੇ ਜੋ ਛੇਹਰਟੇ ਨੂੰ ਜੋੜਦੀ ਹੈ, ਔਰ ਇਹਦੇ ਨਾਲ ਨਾਲ 10-15 ਪਿੰਡਾਂ ਦਾ ਆਪਸ ਵਿੱਚ ਲਿੰਕ ਵਾ, ਤੇ ਏਅਰਪੋਰਟ ਦੇ ਲਾਗੇ ਹੋਣ ਕਰਕੇ ਆਵਾਜਾਈ ਇੱਥੇ ਬਹੁਤ ਜ਼ਿਆਦਾ ਰਹਿੰਦੀ ਆ। ਸੋ ਸਰਕਾਰੀ ਸਕੂਲ ਮੇਨ ਦੇ ਉੱਤੇ ਆ। ਥੋੜ੍ਹੀ ਜਿਹੀ ਵੀ ਬਾਰਿਸ਼ ਆਉਂਦੀ ਆ ਤੇ ਕਿੰਨੇ ਕਿੰਨੇ ਖੱਡੇ ਪੈ ਜਾਂਦੇ ਆ। ਪਹਿਲੋਂ ਸਕੂਲ ਬੰਦ ਸੀ, ਚੱਲਦਾ ਰਿਹਾ ਵਾ, ਹੁਣ ਸਕੂਲ ਸ਼ੁਰੂ ਹੋ ਗਏ ਨੇ। ਨਿੱਕੇ ਨਿੱਕੇ ਬੱਚੇ ਸਾਈਕਲਾਂ ਤੇ ਆਉਂਦੇ ਨੇ, ਟੀਚਰਾਂ ਆਉਂਦੀਆਂ ਨੇ, ਸਟਾਫ ਆਉਂਦਾ ਵਾ, ਉਹ ਬਾਰਿਸ਼ ਦੇ ਦਿਨਾਂ ਦੇ ਵਿੱਚ ਬਹੁਤ ਤੰਗ ਹੁੰਦਾ, ਕਿਉਂਕਿ ਇੱਥੇ ਵੱਡੇ ਵੱਡੇ ਖੱਡੇ ਪੈ ਚੁੱਕੇ ਨੇ। ਸੋ ਅਸੀਂ ਪ੍ਰਸ਼ਾਸਨ ਨੂੰ ਔਰ ਸੰਬੰਧਿਤ ਮਹਿਕਮੇ ਨੂੰ, ਸੰਬੰਧਿਤ ਐਮਐਲਏ, ਸਾਡੇ ਲਾਗੇ ਐਮਪੀ ਨੇ, ਐਮਪੀ ਸਾਹਿਬ ਨੇ ਸਾਡੇ ਏਰੀਏ ਦੇ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਖੈਰਾਬਾਦ ਪਿੰਡ ਦੀ ਸੜਕ ਵਾ, ਜਿਹੜੀ ਅਜਨਾਲਾ ਰੋਡ ਚੌਂਕ ਮੀਰਾਂਕੋਟ ਤੋਂ ਲੈ ਕੇ ਛੇਹਰਟੇ ਤੱਕ ਜਾਂਦੀ ਹੈ, ਘਨੂਪੁਰ ਕਾਲਿਆਂ ਵਾਲੇ ਮੋੜ ਤੱਕ ਮਿਲਦੀ ਹੈ, ਇਹ ਸੜਕ ਦਾ ਬਹੁਤ ਬੁਰਾ ਹਾਲ ਆ ਔਰ ਇੱਥੋਂ ਲੰਘਣਾ ਬਹੁਤ ਮੁਸ਼ਕਲ ਹੁੰਦਾ ਵਾ। ਬਹੁਤ ਹੀ ਜ਼ਿਆਦਾ ਸੰਗਤ, ਹੁਣ ਪਿੱਛੇ ਮੇਲਾ ਚੱਲਦਾ ਰਿਹਾ ਵਾ ਬਾਬਾ ਜਵੰਤ ਸਿੰਘ ਮਹਾਰਾਜ ਜੀ ਦਾ ਏਅਰਪੋਰਟ ਤੇ, ਔਰ ਸਾਰੀ ਸੰਗਤ ਇਸ ਏਰੀਏ ਦੇ ਵਿੱਚੋਂ ਦੀ, ਇਹ ਸੜਕ ਦੇ ਉੱਤੋਂ ਦੀ ਆਵਾਜਾਈ ਚੱਲਦੀ ਰਹੀ ਹੈ। ਸੋ ਇੰਨੀ ਆਵਾਜਾਈ ਹੋਣ ਦੇ ਬਾਵਜੂਦ ਲੋਕ ਇੰਨੇ ਗੁੱਸੇ ਵਿੱਚ ਹੁੰਦੇ ਸੀ, ਕਿਉਂਕਿ ਸੜਕ ਦੇ ਵੱਡੇ ਵੱਡੇ ਟੋਏ ਪਏ ਨੇ। ਸੋ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਔਰ ਸੰਬੰਧਿਤ ਮਹਿਕਮੇ ਨੂੰ ਕਿ ਇਹ ਸੜਕ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ।
ਇੱਥੋਂ ਦੇ ਜਿਹੜੇ ਐਮਐਲਏ ਸਾਹਿਬ ਆ ਔਰ ਪਿੰਡ ਦੀ ਪੰਚਾਇਤ ਹੈ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਕਿ ਤੁਹਾਡੇ ਉਹਨਾਂ ਵੱਲੋਂ ਨਹੀਂ ਕਿਹਾ ਗਿਆ ਵੀ ਐਮਐਲਏ ਸਾਹਿਬ ਨਾਲ ਨਹੀਂ ਦਿਖਾਇਆ ਗਿਆ ਇਹ ਮੌਕਾ?
ਸਾਡੇ ਐਮਐਲਏ ਸਰਦਾਰ ਜਸਵਿੰਦਰ ਸਿੰਘ ਅਟਾਰੀ ਜੀ, ਵਿਧਾਨ ਸਭਾ ਹਲਕਾ ਵੀ ਅਟਾਰੀ ਹੈ, ਔਰ ਅਸੀਂ ਉਹਨਾਂ ਨੇ ਦੋ ਵਾਰੀ ਪਿੰਡ ਦੇ ਵਿੱਚ ਵਿਜ਼ਿਟ ਕੀਤੀ ਆ। ਸਾਡੇ ਇਹ ਮੈਂਬਰ ਪੰਚਾਇਤ ਖੜ੍ਹੇ ਨੇ, ਇਹ ਸਾਬਕਾ ਮੈਂਬਰ ਪੰਚਾਇਤ, ਇਹ ਮੌਜੂਦਾ ਮੈਂਬਰ ਪੰਚਾਇਤ ਨੇ, ਔਰ ਅਸੀਂ ਇਹਨਾਂ ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਬੇਨਤੀ ਕਰ ਚੁੱਕੇ ਹਾਂ, ਮੈਸੇਜ ਵੀ ਦੇ ਚੁੱਕੇ ਹਾਂ ਵੀ ਸਾਡੀ ਜਿਹੜੀ ਪਿੰਡ ਦੀ ਸੜਕ ਵਾ, ਉਹਦੇ ਹਾਲਾਤ ਮਾੜੇ ਨੇ, ਕਿਰਪਾ ਕਰਕੇ ਉਹਦੇ ਵੱਲ ਧਿਆਨ ਦਿੱਤਾ ਜਾਵੇ। ਸੋ ਮੈਂਬਰ ਸਾਹਿਬ ਦੇ ਕਹਿਣ ਮੁਤਾਬਕ ਉਹਨਾਂ ਨੇ ਵਿਸ਼ਵਾਸ ਵੀ ਦਵਾਇਆ ਸੀ, ਲਿਖਤੀ ਮੈਮੋਰੰਡਮ ਵੀ ਦਿੱਤਾ ਵਾ, ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਕੋਈ ਜਵਾਬ ਨਹੀਂ ਆਇਆ ਜੀ।
ਹਾਲੇ ਤੱਕ ਕੋਈ ਮਤਲਬ ਵੀ ਉਹਦਾ ਜਵਾਬ
ਔਰ ਇਹ ਵੀ ਆਂਦੇ ਵੀ ਅਸੀਂ ਤੁਹਾਡੇ ਪੱਚ ਲਵਾ ਕੇ ਕੰਮ ਚਲਾ ਦਾਂਗੇ, ਸੋ ਪੱਚ ਵੀ ਨਹੀਂ ਲੱਗੇ। ਅਸੀਂ ਬੇਨਤੀ ਕਰਦੇ ਹਾਂ ਕਿ ਇਹਦਾ ਜਲਦੀ ਤੋਂ ਜਲਦੀ ਇਹ ਸੜਕ ਵੱਲ ਖਿਆਲ ਕੀਤਾ ਜਾਵੇ, ਤਾਂ ਕਿ ਜਿਹੜੀ ਲੋਕਾਂ ਨੂੰ ਆ ਰਹੀਆਂ ਭਾਰੀ ਮੁਸ਼ਕਲਾਂ, ਉਹਨਾਂ ਤੋਂ ਨਿਜਾਤ ਮਿਲ ਸਕੇ।
ਇੱਕ ਪਾਸੇ ਜਿੱਥੇ ਸਰਕਾਰ ਵੱਲੋਂ ਸਮਾਰਟ ਸਿਟੀ ਦੀਆਂ ਯੋਜਨਾਵਾਂ ਅਤੇ ਵਿਕਾਸ ਕਾਰਜਾਂ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ, ਉੱਥੇ ਹੀ ਦੂਜੇ ਪਾਸੇ ਜਹਾਜ਼ਗੜ੍ਹ ਇਲਾਕੇ ਦੀ ਹਕੀਕਤ ਸਰਕਾਰੀ ਵਿਫਲਤਾਵਾਂ ਦੀ ਪੂਰੀ ਤਸਵੀਰ ਪੇਸ਼ ਕਰਦੀ ਹੈ।
ਇਸ ਇਲਾਕੇ ਵਿੱਚ ਸਦੀਆਂ ਤੋਂ ਚੱਲ ਰਹੀ ਪਾਣੀ ਦੇ ਨਿਕਾਸ ਦੀ ਸਮੱਸਿਆ ਅੱਜ ਵੀ ਜਿਉਂ ਦੀ ਤਿਉਂ ਕਾਇਮ ਹੈ। ਵਰਖਾ ਦੇ ਦਿਨਾਂ ਵਿੱਚ ਤਾਂ ਇਲਾਕਾ ਪਾਣੀ 'ਚ ਡੁੱਬ ਜਾਂਦਾ ਹੈ, ਜਿਸ ਕਰਕੇ ਲੋਕਾਂ ਨੂੰ ਨਰਕ ਭਰੀ ਜ਼ਿੰਦਗੀ ਬਿਤਾਉਣੀ ਪੈਂਦੀ ਹੈ। ਰੋਜ਼ਾਨਾ ਦੀ ਆਵਾਜਾਈ ਮੁਸ਼ਕਿਲ ਹੋ ਜਾਂਦੀ ਹੈ, ਬੱਚਿਆਂ ਦੀ ਪੜ੍ਹਾਈ ਅਤੇ ਵੱਡਿਆਂ ਦੀ ਰੋਜ਼ੀ ਰੋਟੀ ਵੱਧ ਚੁਣੌਤੀਪੂਰਨ ਬਣ ਜਾਂਦੀ ਹੈ। ਸਥਾਨਕ ਵਾਸੀਆਂ ਦੇ ਅਨੁਸਾਰ, ਇਹਨਾਂ ਹਾਲਾਤਾਂ ਕਰਕੇ ਇਲਾਕੇ ਵਿੱਚ ਵਪਾਰਕ ਸਰਗਰਮੀਆਂ ਬਿਲਕੁਲ ਠੱਪ ਹੋ ਚੁੱਕੀਆਂ ਹਨ। ਦੁਕਾਨਦਾਰਾਂ ਦੇ ਗਾਹਕ ਘਟ ਗਏ ਹਨ ਤੇ ਕਈ ਵਪਾਰੀ ਆਪਣਾ ਕਾਰੋਬਾਰ ਬੰਦ ਕਰਨ ਤੇ ਮਜਬੂਰ ਹੋ ਗਏ ਹਨ। ਸਵਾਲ ਇਹ ਹੈ ਕਿ ਕੀ ਸਰਕਾਰ ਵਾਕਈ ਸਮਾਰਟ ਸਿਟੀ ਦੀ ਗੱਲ ਕਰ ਰਹੀ ਹੈ ਜਾਂ ਸਿਰਫ ਕਾਗਜ਼ੀ ਵਿਖਾਵਾ ਕਰ ਰਹੀ ਹੈ?
ਵਿਸ਼ਾਲ ਠਾਕੁਰ।
ਕਿਹੜਾ ਇਲਾਕਾ ਵੀ?
ਜਹਾਜ਼ਗੜ੍ਹ ਟਰਾਂਸਪੋਰਟ ਏਰੀਆ।
ਕੀ ਮੁਸ਼ਕਲ ਆ ਰਹੀ ਹੈ ਸਰ?
ਮੁਸ਼ਕਲ ਸਰ ਇਹੀ ਆ ਰਹੀ ਹੈ ਕਿ ਆਪਣਾ ਜਿੰਨਾ ਇਲਾਕਾ ਹੈਗਾ ਜਿੰਨਾ ਵੀ, ਮੈਨੂੰ ਇੱਥੇ 4 ਸਾਲ ਹੋ ਗਏ ਆ, 4 ਸਾਲਾਂ 'ਚ ਮੈਂ ਨਹੀਂ ਵੇਖਿਆ ਇੱਥੇ ਇੱਕ ਵੀ ਕੋਈ ਪਿਆ ਹੈ। ਪਹਿਲੀ ਗੱਲ ਤੇ ਸੀਵਰ ਬਲੋਕੇਜ, ਬਲੋਕੇਜ ਦੇ ਨਾਲ ਜਿਹੜੀ ਬੈਕਅਪ ਮਾਰਦਾ ਉਹ ਸਾਰਾ ਅੰਦਰ ਆਂਦਾ ਪਾਣੀ ਗੰਦਾ। ਅਸੀਂ ਆਪਣਾ ਕਿੰਨੀ ਵਾਰੀ ਕਰਾਈਏ, ਕਦੀ ਨਹੀਂ ਇਹਨਾਂ ਨੇ ਸੋਚਿਆ ਸੀ। ਬੜਿਆਂ ਨੂੰ ਕਹਿ ਕੇ ਕੰਪਲੇਂਟਾਂ ਪਾਈਆਂ। ਇੱਥੇ ਸਾਡੇ ਲਾਗੇ ਹੈਗੇ ਜੀਵਨ ਜੋਤ ਜੀ ਹੈਗੇ ਨੇ, ਉਹਨਾਂ ਨੂੰ ਪਾਈ ਹੈ ਕੰਪਲੇਂਟ, ਉਹਨਾਂ ਨੇ ਕੀਤਾ, ਲੇਕਿਨ ਉਹਨਾਂ ਨੇ ਆਪਣੇ ਰੋਡ ਦੇ ਉੱਤੇ ਜਗ੍ਹਾ ਬਣਾ ਲਈ ਹੈ, ਇੱਧਰ ਉਹਨਾਂ ਦਾ ਕੋਈ ਧਿਆਨ ਨਹੀਂਗਾ।
ਤੁਸੀਂ ਨੌਲੇਜ ਚ ਲਿਆਂਦਾ ਉਹਨਾਂ ਦੇ?
ਬਈ ਤਿੰਨ ਚਾਰ ਵਾਰੀ ਉਹਨਾਂ ਨੂੰ, ਚਾਰ ਪੰਜ ਵੀ 10 ਵਾਰੀ ਉਹਨਾਂ ਨੂੰ ਕਿਹਾ ਹੋਏਗਾ, ਪਰ ਉਹ ਨਹੀਂ ਧਿਆਨ ਰੱਖਦੇ ਪਏ।
ਕਾਰਨ ਕੀ ਸਮਝਦੇ?
ਕਾਰਨ ਪਤਾ ਨਹੀਂ, ਹੁਣ ਉਹਨਾਂ ਨੂੰ ਪਤਾ ਹੋਵੇ, ਅਸੀਂ ਤੇ ਸਰਕਾਰ ਨੂੰ ਕਹਿਣਾ ਹੈ। ਸਰਕਾਰ ਉਹਨਾਂ ਨਾਲ ਗੱਲ ਕਰੇ ਨਾ।
ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਸਰ ਮੈਨੂੰ ਖੁਦ ਆਂਦੀ ਹੈ। ਇੱਕ ਮਿੰਟ ਦੇਖੋ, ਇੱਥੇ ਮਾਰੇ ਮਾਰਾ ਜੀ, ਫਿਰ ਉਧਰੋਂ ਮੇਰੀ ਐਂਟਰੀ ਆਂਦੀ ਹੈ। ਇਹ ਦੇਖੋ ਪਾਣੀ ਕਿੰਨਾ ਖਲੋਤਾ ਹੈ। ਬੂਟ ਪਾਏ ਹੋਣ, ਪੈਰ ਖਰਾਬ ਹੋ ਜਾਂਦਾ, ਦੇਖੋ ਮੇਰੇ ਪੈਰ ਵੀ ਖਰਾਬ ਮਾਰੇ ਇਹਨਾਂ ਨੇ।
ਦੁਕਾਨਦਾਰੀ 'ਚ ਕਿੰਨਾ ਕੁ ਪ੍ਰਭਾਵ ਪੈਂਦਾ ਜੀ ਇਸ?
ਭਾਜੀ, ਦੁਕਾਨਦਾਰੀ ਤੇ ਪ੍ਰਭਾਵ ਪੈਂਦਾ ਹੀ ਨਹੀਂ ਹੈ, ਕਸਟਮਰ ਆਂਦਾ ਹੀ ਨਹੀਂ ਇੱਧਰ, ਨਾ ਟਰਾਂਸਪੋਰਟ ਜਾਂ ਕੋਈ ਮਾਲ ਬੁੱਕ ਕਰਾਉਣ ਆਂਦਾ। ਅਸੀਂ ਤੇ ਹੈਗੇ ਆ, ਅਸੀਂ ਤਾਂ ਟਰਾਂਸਪੋਰਟਰ ਹੈਗੇ ਆ, ਅਸੀਂ ਤੇ ਆਪਾਂ ਬੁਕਿੰਗ ਇੱਥੋਂ ਆਂਦੀ ਹੈ ਤੇ ਜਾਂਦੀ ਹੈ। ਜੇ ਬੁਕਿੰਗ ਨਹੀਂ ਆਈ ਤੇ ਅਸੀਂ ਭੁੱਖੇ ਮਰ ਜਾਂਗੇ।
ਅਪੀਲ ਕੀ ਕਰਦੇ ਹੁਣ ਸਰਕਾਰ?
ਸਰਕਾਰ ਨੂੰ ਅਪੀਲ ਕੀ ਕਰਨਾ ਚਾਹੁੰਦੇ?
ਬੇਨਤੀ ਸਾਡੀ ਆਹੀ ਹੈ, ਸਰਕਾਰ ਦੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਦੇ ਬਾਰੇ ਕੁਝ ਸੋਚੋ। ਸੀਵਰ ਬਲੋਕੇਜ ਹੈ, ਇਹ ਵੇਖੋ ਇਹ ਕਿਸ ਤਰ੍ਹਾਂ ਆ ਰਿਹਾ ਇੱਕ, ਲੇਕਿਨ ਸੀਵਰ ਵੀ ਜਿਹੜੇ ਹੈ ਨਾ, ਇਹ ਵੀ ਟੁੱਟੇ ਹੋਏ ਆ। ਜੇ ਕੋਈ ਮਾਮੂਲੀ ਮੋਟਰਸਾਈਕਲ ਹੈ ਕੋਈ, ਉਹ ਵਿੱਚ ਸਿੱਧਾ ਜਾਂਦਾ, ਥੱਲੇ ਡਿੱਗ ਜਾਂਦਾ।
ਜਾਂਦਾ ਵਿੱਚ ਪਾਣੀ 'ਚ।
ਭਾਜੀ, ਕਿਹੜਾ ਇਲਾਕਾ, ਕਿੰਨੀ ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ?
ਇਹ 3 ਸਾਲ ਤੋਂ ਇਸ ਤਰ੍ਹਾਂ ਹੀ ਚੱਲ ਰਿਹਾ ਹੈ ਤੇ ਬਿਲਕੁਲ ਹੀ ਨਹੀਂ ਇਹਦੀ ਰਿਪੇਅਰ ਹੋ ਰਹੀ, ਨਾ ਸੀਵਰੇਜ ਦੀ ਨਾ ਟਰਾਂਸਪੋਰਟ ਆ।
ਇਹ ਟੋਟਲ ਕਿੰਨੀ ਟਰਾਂਸਪੋਰਟਾਂ ਨੂੰ ਦਿੱਕਤ ਆ ਰਹੀ ਹੈ?
ਆਹ ਲਾਈਨ 'ਚ ਘੱਟੋ ਘੱਟ 15-20 ਦੁਕਾਨਾਂ ਹੈਗੀਆਂ ਜਿਹੜੀਆਂ ਸਾਰਿਆਂ ਨੂੰ ਦਿੱਕਤ ਹੈਗੀ ਆ, ਰਸਤਾ ਹੀ ਨਹੀਂ ਹੈਗਾ ਲੰਘਣ ਲਈ।
ਬਿਲਕੁਲ ਨਜ਼ਦੀਕ।
ਕਸਟਮਰ ਨਹੀਂ ਆ ਰਿਹਾ ਇਹਦੇ ਕਰਕੇ?
ਨਾ ਜੀ ਨਾ, ਕਸਟਮਰ ਆਉਂਦਾ ਹੀ ਨਹੀਂਗਾ। ਮਾਲ ਦੂਜੀਆਂ ਟਰਾਂਸਪੋਰਟਾਂ ਤੇ ਸ਼ਿਫਟ ਹੋ ਰਹੇ ਆ, ਉਹ ਕਹਿੰਦੇ ਰਸਤਾ ਹੀ ਨਹੀਂ ਹੈਗਾ ਤੇ ਅਸੀਂ ਮਾਲ ਕਿੱਥੋਂ ਚੁੱਕਣ ਜਾਣਾ।
ਬਿਲਕੁਲ ਨਜ਼ਦੀਕ ਐਮਐਲਏ ਵਿਧਾਇਕ ਜੀਵਨ ਜੋਤ।
ਹਾਂ, ਸਾਹਮਣੇ ਹੈ ਉਹ, ਦੇਖ ਲਓ ਉਹਨਾਂ ਦਾ ਆਪਣਾ ਰੋਡ ਕਿੰਨਾ ਸੋਹਣਾ ਬਣਿਆ ਹੋਇਆ।
ਉਹਨਾਂ ਨੂੰ ਤੁਹਾਡੇ ਵੱਲੋਂ ਕੰਪਲੇਂਟਾਂ ਕੀਤੀਆਂ ਕਿ ਦਿੱਤੀਆਂ ਗਈਆਂ?
ਬਹੁਤ ਵਾਰ ਇੱਥੇ ਸਾਈਨ ਕਰਾ ਕਰਾ ਲਿਖ ਦਿੱਤੇ ਹੈਗੇ ਆ, ਪਰ ਕੋਈ ਸੁਣਵਾਈ ਨਹੀਂ ਹੋ ਰਹੀ।
ਹੁਣ ਤੁਸੀਂ
ਕਾਰਨ ਕੀ ਸਮਝਦੇ ਸਰ, ਕਿਹੜਾ ਸੁਣਵਾਈ ਨਹੀਂ?
ਪਰ ਪਤਾ ਨਹੀਂ ਹੁਣ ਕਾਰਨ ਤਾਂ ਉਹੀ ਦੱਸ ਸਕਦੇ ਕਿਉਂ ਨਹੀਂ ਸੁਣਵਾਈ ਕਰਦੇ ਇਸ ਏਰੀਏ ਦੀ। ਜਾਂ ਇਹਨਾਂ ਨੇ ਵੋਟਾਂ ਨਹੀਂ ਪਾਈਆਂ, ਜਾਂ ਇਹ ਟਰਾਂਸਪੋਰਟਾਂ ਸਭ ਤੋਂ ਵੱਧ ਟੈਕਸ ਦਿੰਦੀਆਂ ਤੇ ਫੇਰ ਕਿਉਂ ਨਹੀਂ ਕੰਮ ਹੋ ਰਹੇ?
ਹੁਣ ਸਰਕਾਰ ਨੂੰ ਕੀ ਅਪੀਲ ਕਰਨਾ?
ਆਮ ਪਾਰਟੀ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਵਪਾਰੀਆਂ ਤੇ ਵਰਗ ਦੇ ਨਾਲ ਅਸੀਂ ਦਿਨ ਰਾਤ ਖਲੋਤੇ ਹਾਂ, ਤੁਹਾਨੂੰ ਲੱਗਦਾ ਖਲੋਤੀ?
ਪਰ ਇਹ ਤਾਂ ਉਲਟ ਆ ਜੀ ਸਾਰਾ, ਕੁਛ ਵੀ ਨਹੀਂ ਕੰਮ ਹੋ ਰਿਹਾ। ਤੇ ਆਹ ਸਾਹਮਣੇ ਇਦਾਂ ਥੋੜ੍ਹਾ ਹੋਵੇ, ਜੇ ਨਾਲ ਖਲੋਤੇ ਹੋਣ ਤਾਂ ਤੇ ਫਿਰ ਤਾਂ ਕੰਮ ਵਧੀਆ ਹੋਣਾ ਚਾਹੀਦਾ, ਰੋਡ ਵਧੀਆ ਫਸਟ ਕਲਾਸ ਹੋਣੇ ਚਾਹੀਦੇ ਆ, ਸੜਕਾਂ ਵਧੀਆ ਹੋਣੀਆਂ ਚਾਹੀਦੀਆਂ, ਪਰ ਕੋਈ ਹੈ ਹੀ ਨਹੀਂ, ਕੋਈ ਹੈ ਹੀ ਨਹੀਂ, ਵਾਲੀ ਵਾਰਸ ਹੀ ਨਹੀਂ ਹੈਗਾ ਕੋਈ।
ਕਾਰਪੋਰੇਸ਼ਨ ਅਧਿਕਾਰੀਆਂ ਵੱਲੋਂ ਮਿਲਿਆ ਗਿਆ ਤੁਹਾਨੂੰ?
ਸਾਰਿਆਂ ਨੂੰ ਪਤਾ ਹੈ, ਇੱਥੇ ਦੇਖ ਕੇ ਆਉਂਦੇ, ਜਦੋਂ ਸੀਵਰੇਜ ਬੰਦ ਹੋਏ ਆ ਉਦੋਂ ਮਾੜਾ ਮੋਟਾ ਖੋਲ ਜਾਂਦੇ ਆ, ਉਹ ਤੋਂ ਬਾਅਦ ਕੁਛ ਨਹੀਂ ਦੇਖਦੇ ਇਹ। ਪਰ
ਮੰਗ ਕੀ ਕਰਦੇ ਹੋ?
ਸਰਕਾਰ ਨੂੰ
ਐਸੀ ਮੰਗ ਇਹੀ ਕਰਦੇ ਆ ਵੀ ਸਾਡੇ ਰੋਡ ਬਣਾਏ ਜਾਣ, ਤੁਰੰਤ ਐਕਸ਼ਨ ਲਿਆ ਜਾਵੇ ਤੇ ਤੁਰੰਤ ਠੀਕ ਕੀਤੇ ਜਾਣ ਤੇ ਸੀਵਰੇਜ ਦਾ ਪ੍ਰਬੰਧ ਕੀਤਾ ਜਾਵੇ। ਹੁਣ ਆਹ ਮੱਛਰ ਆ, ਦੇਖੋ ਕਾਲਾ ਪਾਣੀ ਹੋਇਆ, ਬਿਮਾਰੀਆਂ, ਗੰਦੇ ਪਾਣੀ ਤੇ ਬਿਮਾਰੀਆਂ ਫੈਲਦੀਆਂ ਆ।
ਮੇਰਾ ਨਾਮ ਸੁਭਾਸ਼ ਚੰਦਰ ਆ।
ਇਹ ਕਿਹੜੀ ਜਗ੍ਹਾ ਹੈ?
ਕਿਹੜਾ ਇਲਾਕਾ?
ਇਹ ਜਹਾਜ਼ਗੜ੍ਹ ਹੈਗਾ ਜੇ, 27 ਨੰਬਰ ਤੋਂ ਲੈ ਕੇ ਤੇ 37 ਨੰਬਰ ਤੱਕ।
ਕੀ ਮੁਸ਼ਕਲ ਹੈਗੀ?
ਇਹ ਮੁਸ਼ਕਲ ਸੀਵਰੇਜ ਬੰਦ ਹੋਏ ਆ ਸਾਰੇ, ਇੱਧਰ ਪਾਣੀ ਇੰਨਾ ਇਕੱਠਾ ਹੁੰਦਾ, ਗੰਦਾ ਪਾਣੀ ਆਉਂਦਾ ਇੰਨਾ, ਇੱਥੇ ਮੱਛਰ ਆ, ਇੱਥੇ ਖਲੋਤਾ ਨਹੀਂ ਜਾਂਦਾ ਇੱਕ ਮਿੰਟ ਵੀ, ਤੇ ਗਾਹਕ ਇੱਥੋਂ ਕਿੱਥੋਂ ਆਏਗਾ?
ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ ਜੀ?
ਇਹ ਬੜੇ 2 ਸਾਲਾਂ 3 ਸਾਲਾਂ ਤੋਂ ਮੁਸ਼ਕਲ ਹੀ ਮੁਸ਼ਕਲ ਆ।
ਦੁਕਾਨਦਾਰੀ 'ਚ ਕਿੰਨਾ ਕਿਸ ਤਰ੍ਹਾਂ ਦਾ ਕੰਮ ਦਾ ਪ੍ਰਭਾਵ?
ਦੁਕਾਨਦਾਰੀਆਂ ਫੇਲ ਹੋ ਗਈਆਂ ਇੱਥੋਂ ਦੀਆਂ।
ਸੀਵਰ ਬੈਕ ਮਾਰ ਕੇ
ਸੀਵਰੇਜ ਬੈਕ ਮਾਰਦਾ ਅੰਦਰ, ਨਾ ਕੋਈ ਕੱਢਣ ਨੂੰ ਥਾਂ ਨਾ ਕੋਈ ਹੋਰ, ਤੇ ਇੱਥੇ ਇੰਨੀ ਮੁਸ਼ਕਲ ਆ ਕਿ ਇੱਥੋਂ ਕੋਈ ਬਾਹਰਲਾ ਬੰਦਾ ਤੇ ਕੀ, ਜਿਹੜੇ ਇੱਥੇ ਵਿਚਾਰੇ ਕੰਮ ਕਰਦੇ ਆ ਜਾਂ ਇੱਥੇ ਆਉਂਦੇ ਜਾਂਦੇ, ਉਹ ਕਿਸੇ ਵੇਲੇ ਛੁੱਟੀ ਮਾਰ ਜਾਂਦੇ ਆ।
ਬਿਲਕੁਲ ਇੱਥੇ ਐਮਐਲਏ ਦਾ ਦਫ਼ਤਰ ਵੀ ਹੈ ਜੀ ਬਿਲਕੁਲ ਕੋਲ।
ਦਫ਼ਤਰ ਦੇ ਸੁਣਵਾਈ ਕੋਈ ਵੀ ਨਹੀਂ ਕਰਦਾ, ਐਮਐਲਏ ਉਮਲੇ ਕਿਸੇ ਨੇ ਸੁਣਵਾਈ ਨਹੀਂ ਕੀਤੀ ਸਾਡੀ।
ਕੀਤੀ ਆ, ਉਹ ਨਹੀਂ ਕਰਦੇ ਸੁਣਦੇ।
ਤੁਸੀਂ ਉਹਦੇ ਬਾਰੇ ਕੰਪਲੇਂਟਾਂ ਕੀਤੀਆਂ ਤੁਸੀਂ?
ਬਹੁਤ ਬਹੁਤ ਜ਼ਿਆਦਾ।
ਕੰਪਲੇਂਟਾਂ ਕੀਤੀਆਂ ਜਿਹੜੇ ਇੱਥੇ ਹੈਗੇ ਨੇ ਮਾਲਕ।
ਕੀ ਸਮਝਦੇ ਜਦੋਂ ਨਵੀਂ ਸਰਕਾਰ ਆਈ ਹੋਈ ਆਮ ਲੋਕਾਂ ਦੀ ਹੈ?
ਆਮ ਲੋਕਾਂ ਦੀ ਸਰਕਾਰ, ਆਮ ਪਾਰਟੀ ਸਰਕਾਰ ਆਈ ਤੇ ਅਸੀਂ ਤੇ ਬੜੀਆਂ ਉਮੀਦਾਂ ਲਾਈਆਂ ਸੀ ਤੇ ਉਹ ਵੀ ਫੇਲ ਹੋ ਗਈ ਆ ਸਾਡੇ ਅੱਗੇ।
ਐਮਐਲਏ ਦਾ ਦਫ਼ਤਰ ਸਾਹਮਣੇ, ਉਹਨੂੰ ਇਹ ਨਹੀਂ ਦਿਖਦਾ ਵੀ ਮੇਰੇ ਇੱਥੇ
ਐਮਐਲਏ ਆਹੋ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਇੱਥੇ ਕੋਈ ਆ ਕੇ ਇਹਦਾ ਕੋਈ ਸੁਧਾਰੇ, ਕੋਈ ਕਰੇ, ਕੋਈ ਬੰਦਿਆਂ ਸੋਚੇ, ਕੋਈ ਬੰਦੇ ਬਿਮਾਰ ਹੋਣ ਡੇ ਸਾਡੇ ਮੱਛਰ ਲੜਾ ਲੜਾ ਕੇ।
ਦੇਖੋ ਤੁਹਾਡੇ ਸਾਹਮਣੇ ਆ ਕਿੰਨੀ ਗੰਦੀ ਸਮੈਲ ਆ ਰਹੀ ਹੈ।
ਦੁਕਾਨਾਂ ਵਾ ਇੱਥੇ ਤੇ ਕਿੰਨਾ ਦਾ ਰੋਜ਼ਗਾਰ ਇੱਥੇ
ਕਿੰਨੀਆਂ ਜੀ ਆਪਣਾ ਉੱਥੋਂ ਲੱਗ
ਉਹਨਾਂ ਦੇ 20 25 ਦੁਕਾਨਾਂ ਦੇ ਅੱਗੇ ਬੰਦੇ ਵੀ ਕੰਮ ਕਰਦੇ, ਸਾਰਿਆਂ ਦੇ ਘਰ ਹੀ
ਮਾਲਕ ਵੀ ਨੇ, ਬੰਦੇ ਵੀ ਨੇ, ਫਿਰ ਗੱਡੀਆਂ ਆਉਂਦੀਆਂ, ਟਰਾਂਸਪੋਰਟਾਂ ਨੇ, ਰਸ਼ਕੇ ਵਾਲੇ ਆਉਂਦੇ, ਰਸ਼ਕੇ ਵਾਲੇ ਉਲਟ ਜਾਂਦੇ ਇੱਥੇ, ਈ ਰਿਕਸ਼ੇ ਉਲਟ ਜਾਂਦੇ ਆ।
ਸਭ ਤੋਂ ਜ਼ਿਆਦਾ ਟਰਾਂਸਪੋਰਟਾਂ ਟੈਕਸ ਭਰਦੇ।
ਭਾਈ ਕਾਰਨ ਕੀ ਸਮਝਦੇ ਕਿਹੜਾ ਕੰਮ ਨਹੀਂ ਹੋ ਰਿਹਾ? ਇੱਕ ਪਾਸੇ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਸਮਾਰਟ ਸਿਟੀ ਦੇ ਵਿੱਚ।
ਇੱਥੇ ਦਾਅਵਾ ਤੁਸੀਂ ਆਪੇ ਵੇਖ ਲਓ ਸਰਕਾਰ ਦਾ ਕਿੰਨਾ ਕੁ ਕਰਨ ਡਈ ਆ। ਇੱਥੇ ਤਾਂ ਕੋਈ ਕੱਖ ਨਹੀਂ ਹੋਣ ਡਿਆ, ਕਿਸੇ ਨੇ ਟਰਾਲੀ ਮਿੱਟੀ ਦੀ ਨਹੀਂ ਪਵਾਈ ਸਰਕਾਰ ਨੇ ਅੱਜ ਦਿਨ ਤੱਕ।
ਜਿੱਥੇ ਲੁੱਕ ਪਈ ਹੈ ਉੱਥੇ ਲੁੱਕ ਪਾ ਦੇਣੀ ਹੈ, ਜਿੱਥੇ ਮਿੱਟੀ ਪਈ ਉੱਥੇ ਲੁੱਕ ਨਹੀਂ ਪੈਣੀ।
ਹੁਣ ਤੁਸੀਂ ਉੱਚ ਅਧਿਕਾਰੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਡੇ ਚੈਨਲ?
ਜਾਣਾ ਚਾਹੁੰਦੇ ਕਿ ਅਸੀਂ ਬੇਨਤੀ ਕਰਨਾ ਚਾਹੁੰਦੇ, ਅਸੀਂ ਹੋਰ ਕੁਝ ਨਹੀਂ ਕਰ ਸਕਦੇ ਕਿ ਇਹਨੂੰ ਆ ਕੇ ਠੀਕ ਕਰਨ। ਇਹ ਰਾਹ ਜਿਹੜੇ ਉਹ ਪਰਲਾ ਵੀ ਆ, ਇੱਧਰ ਵੀ ਆ, ਉੱਧਰ ਵੀ ਵੇਖੋ ਗੋਡੇ ਗੋਡੇ ਪਾਣੀ ਖਲੋਤਾ, ਇੱਧਰ ਵੀ ਖਲੋਤਾ।
ਸਮਝ ਤੇ ਮੱਛਰ ਵੀ ਨਾਲੀ ਵਿੱਚ ਹੈਗੇ, ਪਾਣੀ ਦੇ ਵਿੱਚ ਗੰਦੇ।
ਮੱਛਰ, ਗੰਦੇ ਮੱਛਰ, ਡੇਂਗੂ ਬੁਖਾਰ ਹੋ ਗਿਆ ਕਈਆਂ ਨੂੰ ਇਹ ਮੱਛਰ ਨਾਲ।
ਆਹ ਤੁਹਾਡੇ ਸਾਹਮਣੇ ਹੀ।
ਪਿਛਲੇ ਸਾਲ ਮੈਨੂੰ ਖੁਦ ਡੇਂਗੂ ਹੋ ਗਿਆ ਸੀ।
ਹਾਂਜੀ।
ਆਓ ਭਾਜੀ।